ਹਾਲੇਲੂਇਆ। ਅਬਰਾਮ ਨੂੰ ਕਿੰਨੇ ਸਾਲਾਂ ਬਾਅਦ ਬੱਚਾ ਹੋਇਆ ਸੀ, ਉਹਨੇ ਨਹੀਂ ਸ਼ੱਕ ਕੀਤੀ ਸੀ। ਆਪਾਂ ਤਾਂ ਸ਼ੱਕ ਕਰਨ ਲੱਗ ਜਾਂਦੇ ਹਾਂ, ਮੈਨੂੰ ਤਿੰਨ ਮਹੀਨੇ ਹੋ ਗਏ, ਮੈਨੂੰ ਸਾਲ ਹੋ ਗਿਆ, ਮੈਨੂੰ ਛੇ ਮਹੀਨੇ ਹੋ ਗਏ, ਪਤਾ ਨਹੀਂ ਪ੍ਰਭੂ ਮੇਰੀ ਆਵਾਜ਼ ਨਹੀਂ ਸੁਣਦਾ, ਪਤਾ ਨਹੀਂ ਮੇਰੀ 'ਚ ਪ੍ਰਾਰਥਨਾ ਮੈਂ ਬਹੁਤ ਕਰਦਾ ਮੈਂ। ਜਿੰਨੀ ਮਰਜ਼ੀ ਰੋਜ਼ੇ ਰੱਖ ਲਓ, ਜਿੰਨਾ ਮਰਜ਼ੀ ਕਰ ਲਓ, ਜਦੋਂ ਆਪਣੇ 'ਚ ਵਿਸ਼ਵਾਸ ਅੰਦਰੋਂ ਪੂਰਾ ਹੋ ਗਿਆ, ਉਦੋਂ ਪਰਮੇਸ਼ਰ ਨੇ ਥੋੜ੍ਹੀ ਪ੍ਰਾਰਥਨਾ ਸੁਣ ਲੈਣੀ ਹੈ। ਹਾਲੇਲੂਇਆ। ਇਹ ਨਹੀਂ ਵੀ ਜੇ ਆਪਾਂ ਚਾਲੀ ਰੋਜ਼ੇ ਰੱਖ ਕੇ ਪਰਮੇਸ਼ਰ ਨੂੰ ਧਿਆਉਣੇ ਫੇਰ ਹੀ ਪਰਮੇਸ਼ਰ ਸੁਣਦਾ ਵੈ। ਉਹ ਕਿਹੜਾ ਕਹਿੰਦਾ ਤੁਸੀਂ ਮੇਰੇ ਲਈ ਭੁੱਖੇ ਰਹੋ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਛੋਟੀ ਪ੍ਰਾਰਥਨਾ ਭਲਾ ਕਰੀਏ ਪਰਮੇਸ਼ਰ ਨੂੰ, ਉਹ ਵੀ ਆਪਣੀ ਕਬੂਲ ਹੋ ਜਾਂਦੀ ਹੈ। ਪਰ ਕਰਨੀ ਕਿਹੜੇ ਨਾਲ ਹੈ? ਸੱਚੇ ਮਨ ਦੇ ਨਾਲ ਕਰਨੀ ਹੈ। ਆਪਣੇ ਅੰਦਰ ਕੋਈ ਵੈਰ ਵਿਰੋਧ ਨਹੀਂ ਹੋਣਾ ਚਾਹੀਦਾ, ਕਿਸੇ ਲਈ ਜੈਲਸ ਨਹੀਂ ਹੋਣੀ ਚਾਹੀਦੀ, ਚੁਗਲੀ ਨਿੰਦਿਆ ਨਹੀਂ ਕਰਨੀ ਗੀ। ਹਾਲੇਲੂਇਆ। ਦਿਲ 'ਚ ਪਾਪ ਨਹੀਂ ਰੱਖਣਾ ਕਿਸੇ ਲਈ। ਹਾਲੇਲੂਇਆ। ਜੋ ਆਪਾਂ ਇੱਥੇ ਬੈਠੇ ਹਾਂ ਭੈਣ ਭਰਾ ਹੀ ਹਾਂ, ਆਪਾਂ ਸਾਰੇ ਆਪਣੇ ਭੈਣ ਭਰਾ ਤਾਂ ਦੂਰ ਹੋ ਗਏ ਆ। ਉਹ ਕਿਉਂ ਹੋਏ? ਆਪਾਂ ਉਹਨਾਂ ਵਾਲੇ ਕੰਮ ਨਹੀਂ ਕਰਨੇ, ਉਹਨੇ ਆਪਣੇ ਵਾਲੇ ਕੰਮ ਨਹੀਂ ਕਰਨੇ। ਆਪਾਂ ਇੱਥੇ ਸਾਰੇ ਭੈਣ ਭਰਾ ਹੀ ਬੈਠੇ ਹਾਂ। ਹਾਲੇਲੂਇਆ। ਤੇ ਆਪਾਂ ਇਹਨਾਂ ਨਾਲ ਪਿਆਰ ਕਰਨਾ। ਇੱਕ ਥਾਂ ਪ੍ਰਭੂ ਨੇ ਕੀ ਕਿਹਾ ਵੈ? ਕਹਿੰਦਾ ਤੂੰ ਆਪਦੇ ਗੁਆਂਢੀ ਨਾਲੋਂ ਆਪਣੇ ਨਾਲੋਂ ਜ਼ਿਆਦਾ ਪਿਆਰ ਕਰ। ਗੁਆਂਢੀ ਆਪਣੇ ਉਹ ਨਹੀਂ ਜਿਹੜੇ ਆਪਾਂ ਨੂੰ ਛੱਡ ਕੇ ਗਏ, ਗੁਆਂਢੀ ਜਿਹੜੇ ਆਪਾਂ ਵਿੱਚ ਬੈਠੇ ਹਾਂ। ਹਾਲੇਲੂਇਆ। ਇਹ ਆਪਾਂ ਇੱਕ ਦੂਜੇ ਦੇ ਗੁਆਂਢੀ ਹੀ, ਆਪਾਂ ਦੁੱਖ ਦੇ ਸੁੱਖ ਦੇ ਇੱਕ ਦੂਜੇ ਦੀ ਮਦਦ ਕਰਨੀ ਹੈ, ਸੁਣਨਾ ਵੈ, ਪਿਆਰ ਨਾਲ ਰਹਿਣਾ, ਕਿਸੇ ਦੀ ਚੁਗਲੀ ਨਿੰਦਿਆ ਨਹੀਂ ਕਰਨੀ ਗੀ। ਹਾਲੇਲੂਇਆ। ਜੇ ਚੁਗਲੀ ਨਿੰਦਿਆ ਹੀ ਕਰੋਗੇ ਫਿਰ ਆਪਣੀਆਂ ਬਰਕਤਾਂ ਜਿਹੜੀਆਂ ਪਰਮੇਸ਼ਰ ਨੇ ਦੇਣੀਆਂ ਰੋਕ ਕੇ ਰੱਖੂਗਾ। ਹਾਲੇਲੂਇਆ। ਤੇ ਜੇ ਆਪਾਂ ਦਿਲ ਦੇ ਵਿੱਚ ਐਨ ਖਾਲੀ ਕਰ ਦਿਆਂਗੇ ਪਰਮੇਸ਼ਰ ਦੇ ਲਈ, ਪਰਮੇਸ਼ਰ ਜੀ ਸੱਚਮੁੱਚ ਅੱਜ ਤੋਂ ਪ੍ਰਭੂ ਜੀ ਨੂੰ ਸੌਂਪ ਦਿਆ ਕਰੋ, ਸੁਬਾਹ ਉੱਠ ਕੇ ਕੱਲਾ ਕੱਲਾ ਅੰਗ ਉਹਨੂੰ ਸੌਂਪਿਆ ਕਰੋ, ਪ੍ਰਭੂ ਜੀ ਮੇਰੀਆਂ ਅੱਖਾਂ 'ਤੇ ਕੰਟਰੋਲ ਕਰੋ, ਇਹ ਕਿਸੇ ਵੱਲੀ ਮਾੜੀ ਨਿਗਾਹ ਨਾਲ ਨਾ ਝਾਕਣ। ਹਾਲੇਲੂਇਆ। ਪ੍ਰਭੂ ਜੀ ਮੇਰੇ ਮੂੰਹ 'ਤੇ ਕੰਟਰੋਲ ਕਰੋ, ਕਿਸੇ ਦੀ ਚੁਗਲੀ ਨਿੰਦਿਆ ਨਾ ਕਰਨ। ਪ੍ਰਭੂ ਜੀ ਮੇਰੇ ਕੰਨਾਂ 'ਤੇ ਕੰਟਰੋਲ ਕਰੋ, ਗਲਤ ਗੱਲ ਨਾ ਸੁਣਨ, ਕਿਸੇ ਦੀ ਚੁਗਲੀ ਵੀ ਨਾ ਮੇਰੇ ਕੰਨ ਦੇ ਵਿੱਚ ਪਵੇ। ਹਾਲੇਲੂਇਆ। ਮੇਰੇ ਦਿਲ 'ਤੇ ਕੰਟਰੋਲ ਕਰੋ, ਇਹ 'ਚ ਚੰਗੀਆਂ ਚੀਜ਼ਾਂ ਹੀ ਨਿਕਲਣ, ਇਹ 'ਚ ਮੈਂ ਜਮ੍ਹਾਂ ਨਾ ਕਰਕੇ ਰੱਖਾਂ ਕਿਸੇ ਦੀਆਂ ਬੁਰਾਈਆਂ। ਹਾਲੇਲੂਇਆ। ਇੱਕ ਇੱਕ ਅੰਗ ਉਹਦੇ ਉਹਨੂੰ ਸੌਂਪ ਦਿਆ ਕਰੋ, ਕੰਟਰੋਲ ਕਰੋ। ਜਦੋਂ ਪ੍ਰਭੂ ਸੱਚਮੁੱਚ ਕੰਟਰੋਲ ਕਰੂਗਾ ਤੇ ਉਦੋਂ ਤਾਂ ਆਪਣੇ 'ਚ ਫਿਰ ਪਵਿੱਤਰ ਆਤਮਾ ਆਪ ਹੀ ਆ ਕੇ ਖੜੂਗਾ। ਹਾਲੇਲੂਇਆ, ਹਾਲੇਲੂਇਆ। ਫਿਰ ਪਰਮੇਸ਼ਰ ਦਾ ਹੱਥ ਹਮੇਸ਼ਾ ਆਪਣੇ ਨਾਲ ਨਾਲ ਹੀ, ਜਿੱਥੇ ਵੀ ਆਪਾਂ ਕੰਮ ਕਰਾਂਗੇ ਆਪਾਂ ਸਫਲ ਹੋਵਾਂਗੇ। ਹਾਲੇਲੂਇਆ। ਆਪਾਂ ਕਹਿ ਦਿੰਦੇ ਹਾਂ ਮੇਰੀ ਕਮਾਈ 'ਚ ਬਰਕਤ ਨਹੀਂ ਹੁੰਦੀ, ਮੇਰੇ ਆਏਂ ਨਹੀਂ ਹੁੰਦੀ, ਮੇਰੇ ਆਏਂ ਨਹੀਂ ਹੁੰਦਾ। ਧੰਨਵਾਦ ਕਰਕੇ ਉਹਦੇ ਕਮਾਈ 'ਚ ਜਦੋਂ ਕੰਮ ਕਰਨ ਲੱਗੇ ਧੰਨਵਾਦ ਪਰਮੇਸ਼ਰ ਦਾ ਕਰਿਆ ਕਰੋ। ਪਰਮੇਸ਼ਰ ਜੀ ਧੰਨਵਾਦ ਕਰਦੀ ਹਾਂ ਮੈਂ ਤੇਰਾ, ਜਾਂ ਮੈਂ ਕਰਦਾ ਮੈਂ, ਤੂੰ ਅੱਜ ਦਾ ਮੈਨੂੰ ਦਿਨ ਦਿਖਾਇਆ, ਮੈਂ ਕੰਮ ਕਰਨ ਲੱਗਾ, ਤੂੰ ਮੇਰੇ ਨਾਲ ਹੋ ਕੇ ਕਰਾ। ਹਾਲੇਲੂਇਆ। ਜਦੋਂ ਆਪਾਂ ਉਹਨੂੰ ਪਹਿਲਾ ਸਥਾਨ ਦੇਵਾਂਗੇ ਤੇ ਫਾਇਦਾ ਤਾਂ ਆਪਾਂ ਨੂੰ ਹੀ ਹੋਣਾ। ਹਾਲੇਲੂਇਆ। ਆਪਾਂ ਤਾਂ ਉਹਦਾ ਨਾਂ ਹੀ ਜਪਣਾ ਵਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਸੱਚਮੁੱਚ ਪਰਮੇਸ਼ਰ ਨੂੰ ਨਾਲ ਰੱਖਿਆ ਕਰੋ, ਉਹਦੀ ਹਜ਼ੂਰੀ ਨੂੰ ਮਹਿਸੂਸ ਕਰਿਆ ਕਰੋ, ਪਰਮੇਸ਼ਰ ਤੂੰ ਮੇਰੇ ਨਾਲ ਨਾਲ ਹੀ ਆ। ਹਾਲੇਲੂਇਆ। ਜਿੱਥੇ ਵੀ ਜਾਵਾਂ ਕਿ ਮੇਰੇ ਤੂੰ ਨਾਲ ਨਾ ਰਹਿ, ਤੇਰੇ ਸਵਰਗਦੂਤਾਂ ਦੇ ਪਹਿਰੇ ਲੱਗੇ ਰਹਿਣ, ਮੈਂ ਇਕੱਲਾ ਨਹੀਂ ਪ੍ਰਭੂ ਜੀ, ਤੂੰ ਮੇਰੇ ਨਾਲ ਹੈ। ਹਾਲੇਲੂਇਆ।
ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ, ਤੂੰ ਮਹਾਨ ਹੈ ਪ੍ਰਭੂ, ਤੇਰੀ ਜੈ ਜੈਕਾਰ ਹੋ ਮੇਰੇ ਪਿਤਾ ਪਰਮੇਸ਼ਵਰ ਜੀ। ਅੱਜ ਦੇ ਵਚਨ ਦੇ ਲਈ ਪ੍ਰਭੂ ਤੇਰਾ ਧੰਨਵਾਦ ਕਰਦੀ ਹੈ ਮੇਰੇ ਪਿਤਾ ਪਰਮੇਸ਼ਵਰ। ਮੈਂ ਜੋ ਵੀ ਬੋਲੀ ਪ੍ਰਭੂ ਮੇਰੇ ਮੂੰਹ ਦੇ ਨਾਲ ਹੋ ਕੇ ਬੋਲੇ ਮੇਰੇ ਪਿਤਾ ਪਰਮੇਸ਼ਵਰ ਜੀ। ਤੇਰਾ ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ ਜੀ, ਧੰਨਵਾਦ ਹੋ ਮੇਰੇ ਪਿਤਾ ਪਰਮੇਸ਼ਵਰ। ਆਮੀਨ, ਆਮੀਨ, ਆਮੀਨ।